ਜਦੋਂ ਮਾਰਗ ਨਾਲ ਖਲੋਤਾ ਫਿਰ ਵਾਹ ਕਿਦਾਂ ਲੱਗ ਜੂ ਫਿਰ ਤੇ ਲੱਖ ਬਾਹਾਂ ਕਿਆ ਕੀਜੇ ਜਾਮਗਰੂ ਹੋਏ ਵੱਲ ਲੱਖ ਬਾਹਾਂ ਕਿਆ ਕੀਜੇ ਜੇ ਗੁਰੂ ਵੱਲ ਹੋਵੇ ਨਾ ਲੱਖਾਂ ਕਰੋੜਾਂ ਵੀ ਆ ਜਾਣ ਨਾ ਬੰਦੇ ਦੇ ਉੱਤੇ ਚੜ ਕੇ ਬੰਦਾ ਪ੍ਰਵਾਹ ਨਹੀਂ ਕਰਦਾ ਕਹਿੰਦਾ ਗੁਰੂ ਮੇਰੇ ਨਾਲ ਖਲੋਤਾ ਹੋਇਆ ਤੇ ਜੇ ਜਦੋਂ ਗੁਰੂ ਨਾਲ ਨਾ ਨਾ ਹੋਵੇ ਤੇ ਫਿਰ ਲੱਖਾਂ ਭਾਵੇਂ ਨਾਲ ਹੋਣ ਬੰਦੇ ਦੇ ਫਿਰ ਤੈਨੂੰ ਡਿਗਣੋ ਕੋਈ ਬਚਾ ਨਹੀਂ ਸਕਦਾ ਇਸ ਕਰਕੇ ਗੁਰੂ ਦਾ ਸਾਥ ਚਾਹੀਦਾ ਸਾਨੂੰ ਗੁਰੂ ਨਾਲ ਹੋਵੇ ਪਰ ਆਪਾਂ ਖੁਸ਼ੀਆਂ ਵੇਲੇ ਕੀ ਕਰਦੇ ਆ ਲੋਕ ਨਾ ਗੁੱਸੇ ਹੋ ਜਾਣ ਤੇ ਗੁਰੂ ਦੀ ਕੋਹਨ ਪ੍ਰਵਾਹ ਕਰਦਾ ਵੀ ਮਹਾਰਾਜ ਦੀ ਖੁਸ਼ੀ ਕਿਦਾਂ ਲੈਣੀ ਅਸੀਂ ਗੁਰੂ ਦੀ ਖੁਸ਼ੀ ਦੀ ਪ੍ਰਵਾਹ ਕਰੋ ਉਹ ਕੰਮ ਕਰੋ ਜਿਹਦੇ ਵਿੱਚ ਮੇਰਾ ਗੁਰੂ ਖੁਸ਼ ਹੈ ਮੇਰਾ ਬਾਪੂ ਖੁਸ਼ ਹੈ ਮੇਰਾ ਮਾਲਕ ਖੁਸ਼ ਹੈ ਉਹ ਕੰਮ ਕਰੋ ਇਸ ਕਰਕੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਸਰਬ ਲੋ ਅੰਮ੍ਰਿਤ ਪੀਵੋ ਅੰਮ੍ਰਿਤ ਪੀਣਾ ਵਾ ਇਹਦੇ ਨਾਲ ਕੀ ਹੋਊਗਾ ਮਹਾਰਾ ਕਿ ਸਦਾ ਚਿਰ ਜੀਵੋ ਤੁਸੀਂ ਲੰਬਾ ਟਾਈਮ ਜੀਵੋਗੇ ਕਿਦਾਂ ਜੀਵੋਗੇ ਸਰੀਰ ਭਾਵੇਂ ਤੁਹਾਡਾ ਬਾਬਾ ਫਤਿਹ ਸਿੰਘ ਜਿਹਾ 7 ਸਾਲ ਹੀ ਰਵੇ ਪਰ ਤੁਸੀਂ ਉਸ ਅੰਮ੍ਰਿਤ ਨਾਲ ਕੰਮ ਐਸੇ ਕਰ ਜੋਗੇ ਰਹੀ ਦੀ ਦੁਨੀਆ ਤੱਕ ਲੋਕ ਤੁਹਾਨੂੰ ਸਲਾਮਾ ਕਰਨਗੇ ਗੱਲ ਲੰਬੀ ਉਮਰ ਦੀ ਨਹੀਂ ਗੱਲ ਇਹ ਹੈ ਕਿ ਤੁਸੀਂ ਸਮਾਜ ਵਿੱਚ ਕੀਤੇ ਕਿੰਨੇ ਚੰਗੇ ਕੰਮ ਨੇ ਅੰਮ੍ਰਿਤ ਪੀਵੋ ਸਦਾ ਚਰ ਜੀਵੋ ਹਰ ਸਿਮਰਤ ਆਨੰਦ ਅਨੰਤ ਹਰੀ ਨੂੰ ਸਿਮਰਨ ਨਾਲ ਉਹ ਆਨੰਦ ਪ੍ਰਾਪਤ ਹੁੰਦਾ ਹੈ ਜਿਹੜਾ ਆਨੰਦ ਫਿਰ ਕਦੀ ਮੁੱਕਦਾ ਨਹੀਂ ਆਨੰਦ ਅਨੰਤਾ ਅਨੰਤ ਕਹਿੰਦੇ ਬੇਅੰਤ ਆਨੰਦ ਜਿਹੜੇ ਆਪਾਂ ਦੁਨਿਆਵੀ ਆਨੰਦ ਸ਼ਬਦ ਬੋਲਦੇ ਆ ਨਾ ਇਹ ਵਕਤ ਹੀ ਹੁੰਦਾ ਤੁਸੀਂ ਖਾਣਾ ਖਾਦਾ ਰੋਟੀ ਖਾਧੀ ਤੁਸੀਂ ਕੀ ਆਖਿਆ ਜੀ ਆਨੰਦ ਆ ਗਿਆ ਤੇ ਜੇ ਅਗਲੇ ਦਿਨ ਘਰ ਵਾਲਿਆਂ ਕੋਈ ਮਿਰਚਾਂ ਵੱਧ ਪੈ ਗਈਆਂ ਕਿਤੇ ਫੇਰ ਨੁਕਸ ਗਾੜ ਦੇਣਾ ਤੁਸੀਂ ਅੱਜ ਥੋੜੀਆਂ ਜਿਹੀਆਂ ਮਿਰਚਾਂ ਤੇਜ ਨੇ ਆਨੰਦ ਟੁੱਟ ਗਿਆ ਤੁਸੀਂ ਟੇਲਰ ਕੋਲੋਂ ਪੈਂਟ ਕੋਟ ਸਵਾਇਆ ਬੜਾ ਕਮਾਲ ਦਾ ਐ ਫਿਟਿੰਗ ਵੇਖ ਕੇ ਤੁਸੀਂ ਕੀ ਆਖਿਆ ਬੜਿਆਂ ਕੋਲ ਕੱਪੜੇ ਸਵਾਏ ਪਰ ਆਨੰਦ ਆ ਗਿਆ ਟੇਲਰ ਸਾਹਿਬ ਕਮਾਲ ਦੇ ਤੁਸੀਂ ਕੱਪੜੇ ਬਣਾਏ ਨੇ ਤੇ ਜੇ ਅਗਲੀ ਵਾਰੀ ਉਹਦੇ ਕੋਲੋਂ ਕਿਤੇ ਵੱਧ ਘੱਟ ਹੋ ਗਿਆ ਫੇਰ ਕਈ ਕਪੜਾ ਵੀ ਮੂੰਹ ਤੇ ਮਾਰ ਕੇ ਆਉਂਦੇ ਮੁੜ ਗਏ ਵੀ ਆ ਕੀ ਬਣਾਤਾ ਜੀ ਮੇਰਾ ਤੇ ਪਰਸੋਂ ਮੈਂ ਤੇ ਮੈਲ ਤੇ ਜਾਣਾ ਸੀ ਵਿਆਹ ਜਾਣਾ ਸੀ ਮੈਂ ਆਨੰਦ ਟੁੱਟ ਗਿਆ ਅਸੀਂ ਆਨੰਦ ਸ਼ਬਦ ਬੋਲ ਦਿੰਨੇ ਪਰ ਇਹ ਆਨੰਦ ਨਹੀਂ ਹੁੰਦਾ ਵਾਸਤ ਵਿੱਚ ਜਿਹੜਾ ਆਨੰਦ ਆ ਨਾ ਉਹ ਕਦੀ ਮੁਕਦਾ ਨਹੀਂ ਫਿਰ ਉਹ ਇੱਕੋ ਥਾਂ ਤੋਂ ਮਿਲਦਾ ਉਹ ਗੁਰੂ ਨੂੰ ਮਿਲੇ ਆ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ ਜਾਣਿਆ ਆਨੰਦ ਕਿਰਪਾ ਕਰੇ ਪਿਆਰਿਆ ਪਿਆਰਿਆ ਫਿਰ ਉਹ ਆਨੰਦ ਪ੍ਰਾਪਤ ਹੁੰਦਾ ਹੈ ਤੇ ਸਾਨੂੰ ਤਾਂ ਗ੍ਰਸਤ ਵਿੱਚ ਪ੍ਰਵੇਸ਼ ਕਰਨ ਲਈ ਵੀ ਸਤਗੁਰ ਨੇ ਜਿਹੜਾ ਲਵਜ ਦਿੱਤਾ ਸੀ ਆਨੰਦ ਕਾਰਜ ਇਹ ਕਾਰਜ ਆਨੰਦ ਦਾ ਹੈ ਜੇ ਗੁਰੂ ਵਿੱਚ ਹੋਵੇ ਫਿਰ ਕਾਰਜ ਆਨੰਦ ਦਾ ਹੈ ਤੇ ਗੁਰੂ ਤੇ ਵਿੱਚ ਰਹਿਣ ਦਿੱਤਾ ਸੀ ਗੁਰੂ ਤੋਂ ਤੇ ਬਹੁਤ ਦੂਰ ਚਲੇ ਗਏ ਸੀ ਇਸ ਕਾਰਜ ਤੱਕ ਪਹੁੰਚਣ ਲਈ ਉੱਥੇ ਤੇ 15-20 ਮਿੰਟ ਦੀ ਖੇਡ ਰਹਿ ਗਈ ਬਾਕੀ ਤੇ ਹੋਰ ਹੀ ਰਸਮਾਂ ਰੀਤਾਂ ਵਾਲੇ ਬੰਨੇ ਸਾਡਾ ਸਮਾਜ ਉਲਝ ਗਿਆ ਆਓ ਵਾਪਸ ਪਰਤੀਏ ਇਸ ਕਾਰਜ ਨੂੰ ਜਗ੍ਹਾ ਦੇਈਏ ਬੰਨ ਲਈ ਰਿਸਪੈਕਟ ਜੋਗ ਥਾਂ ਦੇਈਏ ਕੇ ਕੇ ਇਹ ਦਾਤਾ ਇਸ ਕਾਰਜ ਤੋਂ ਬਿਨਾ ਸਾਡੇ ਕੰਮ ਬਾਕੀ ਅਧੂਰੇ ਨੇ ਅੰਮ੍ਰਿਤ ਪੀਵੋ ਸਦਾ ਚਰ ਜੀਵੋ ਹਰ ਸਿਮਰਤ ਹਾਲੇ ਅਨੰਦ ਅਨੰਤਾ ਰੰਗ ਤਮਾਸ਼ਾ ਰੰਗ ਤਮਾਸ਼ਾ ਦੁਨੀਆ ਦੇ ਰੰਗ ਤਮਾਸ਼ੇ ਉਹ ਕਿਹੜੇ ਜਿਹੜੇ ਗੁਰੂ ਨੂੰ ਨਾਲ ਲੈ ਕੇ ਕਰਨ ਵਾਲੇ ਰੰਗ ਤਮਾਸ਼ੇ ਰੰਗ ਤਮਾਸ਼ਾ ਪੂਰਨ ਆਸਾ ਹੁਣ ਮੰਨਦੀਆਂ ਚੰਗੀਆਂ ਆਸਾਂ ਪੂਰੀਆਂ ਹੋ ਗਈਆਂ ਤੇ ਕਬੈ ਨਾ ਵਿਆਪੇ ਚਿੰਤਾ ਪੜੋ ਕਬੈ ਨਾ ਵਿਆਪੇ ਚਿੰਤਾ ਹੁਣ ਜਦੋਂ ਪੁੱਠਾ ਕੰਮ ਕਰਨਾ ਨਹੀਂ ਚਿੰਤਾ ਹੋਊ ਕਾਦੀ ਚਿੰਤਾ ਵੀ ਗਲਤ ਕੰਮ ਦੀ ਹੁੰਦੀ ਹੈ ਨਾ ਕਿਉਂ ਸਾਹਸ ਸਿੰਘ ਜੀ ਜੇ ਬੱਚਾ ਇਗਜ਼ਾਮ ਦੇ ਵਿੱਚ ਤਿਆਰੀ ਕਰਕੇ ਗਿਆ ਤੇ ਸਟਾਫ ਚੈੱਕ ਕਰਨ ਆ ਗਿਆ ਵੀ ਕੋਈ ਬੱਚਾ ਨਾਲ ਨਕਲ ਤੇ ਨਹੀਂ ਮਾਰ ਰਿਹਾ ਤੇ ਜਿਹੜਾ ਨਕਲ ਮਾਰ ਰਿਹਾ ਹੋਊਗਾ ਦਾ ਪੈਨ ਰੁਕ ਜਾਣਾ ਨਾ ਵੀ ਕੋਈ ਚੈੱਕ ਕਰਨ ਆ ਗਿਆ ਤੇ ਜਿਹੜਾ ਬੱਚਾ ਨਕਲ ਮਾਰ ਨਹੀਂ ਰਿਹਾ ਉਹਦਾ ਪੈਨ ਰੁਕੂਗਾ ਉਹਨਾਂ ਦੇ ਲਿਖੀ ਜਾਣਾ ਆਪਣੀ ਮਸਤੀ ਚ ਆਣ ਕੇ ਕਿਉਂ ਉਹਨੂੰ ਟੈਨਸ਼ਨ ਵੀ ਕੋਈ ਨਹੀਂ ਕਾਦੀ ਚਿੰਤਾ ਉਹਨਾਂ ਦਾ ਟੈਨਸ਼ਨ ਟੈਨਸ਼ਨ ਚਿੰਤਾ ਵੀ ਤੁਹਾਡੇ ਗਲਤ ਕੰਮ ਚੋਂ ਪੈਦਾ ਹੁੰਦੀ ਹੈ ਸਭ ਜਾਦਿਆਂ ਨੂੰ ਨੀਂਹਾਂ ਚ ਖਲੋਣ ਲੱਗਿਆਂ ਵੀ ਕੋਈ ਚਿੰਤਾ ਨਹੀਂ ਜਿਹੜੇ ਖਲਾਰਨ ਵਾਲੇ ਉਹ ਚਿੰਤਾ ਨਾਲ ਮਰੇ ਪਏ ਨੇ ਭਾਵੇਂ ਉੱਥੇ ਕਾਜੀ ਨੇ ਭਾਵੇਂ ਮੁਲਾਣੇ ਨੇ ਭਾਵੇਂ ਵਜ਼ੀਰ ਖਾਂ ਹੈ ਭਾਵੇਂ ਗੰਗੂ ਬ੍ਰਾਹਮਣ ਹੈ ਜਿੰਨੇ ਵੀ ਨੇ ਉਹ ਟੈਨਸ਼ਨ ਚ ਮਰੇ ਪਏ ਨੇ ਸਭ ਜਾਦਿਆਂ ਨੂੰ ਕੋਈ ਟੈਨਸ਼ਨ ਨਹੀਂ ਕਿਉਂਕਿ ਕੰਮ ਗਲਤ ਨਹੀਂ ਹੈ ਇਸ ਕਰਕੇ ਕਬੇ ਨਾ ਪਿਆਪੇ ਚਿੰਤਾ ਆਪਣੀ ਜ਼ਿੰਦਗੀ ਚੋ ਗਲਤ ਕੰਮਾਂ ਦੀ ਗਿਣਤੀ ਘਟਾਓ ਚਿੰਤਾਵਾਂ ਆਪੇ ਮੁੱਕ ਜਾਣੀਆਂ ਨੇ ਚਿੰਤਾਵਾਂ ਲੈ ਕੇ ਥੋੜਾ ਜੰਮੇ ਆਪਾਂ ਜਦੋਂ ਆਪਾ ਪੈਦਾ ਹੋਏ ਸੀ ਉਦੋਂ ਚਿੰਤਾ ਨਾਲ ਸੀ ਨਹੀਂ ਚਿੰਤਾ ਸਾਡੇ ਕੰਮਾਂ ਚੋਂ ਪੈਦਾ ਹੋਈ ਹੈ ਕੰਮ ਸਹੀ ਕਰਨੇ ਸ਼ੁਰੂ ਕਰ ਲੋ ਚਿੰਤਾਵਾਂ ਖਤਮ ਮੁੱਕ ਜਾਣੀਆਂ ਚਿੰਤਾ ਆਪਣੇ ਆਪ ਹੀ ਤੇ ਅਖੀਰ ਤੇ ਪਾਸ਼ਾ ਕਹਿੰਦੇ ਨੇ ਇਹ ਮੇਰੀ ਅਰਦਾਸ ਹੈ ਭਵਰ ਤੁਮਾਰਾ ਇਹ ਮਨ ਹੋ ਪੁੱਤਰਾ ਗੁਰੂ ਮਾਨ ਦੀ ਸੀਸਾ ਤੇਰਾ ਮਨ ਪੋਰਾ ਬਣ ਜਾਏ ਭਵਰ ਤੂੰ ਮਾਰਾ ਇਹ ਮਨ ਹੋਵੋ ਹਰ ਚਰਨਾ ਹੋ ਹਰੀ ਦੇ ਚਰਨ ਪਰਮੇਸ਼ਰ ਦੇ ਚਰਨ ਗੁਰੂ ਦਾ ਸ਼ਬਦ ਕੌਲ ਫੁੱਲ ਬਣ ਜਾ ਤੂੰ ਪੌਰਾ ਬਣ ਜਾ ਜਿਵੇਂ ਪੌਰਾ ਮੁਕਰਨ ਤੇ ਬਹਿ ਕੇ ਰਸ ਚੂਸਦਾ ਨਾ ਤੂੰ ਸ਼ਬਦ ਦੇ ਉੱਪਰ ਬਹਿ ਕੇ ਰਸ ਚੂਸੇ ਸ਼ਬਦ ਨੂੰ ਸਮਝੇ ਸ਼ਬਦ ਦਾ ਰਸ ਪੀਵੇ ਤੈਨੂੰ ਗੁਰੂ ਦੇ ਸ਼ਬਦ ਬਾਰੇ ਗਿਆਨ ਹੋਵੇ ਹਰ ਚਰਨਾ ਹੋ ਕੌਲਾ ਨਾਨਕ ਦਾਸ ਉਹਨ ਸੰਗ ਲਪਟਾਇਓ ਨਾਨਕ ਦਾਸ ਵੀ ਹੁਣ ਐ ਲਿਪਟ ਗਿਆ ਜਿਉਂ ਬੂੰਦੈ ਮੌਲਾ ਜਿਵੇਂ ਵਿਹਾਂ ਸ਼ਵਾਂਤੀ ਬੂੰਦ ਨੂੰ ਲਿਪਟ ਜਾਂਦਾ ਜਿਵੇਂ ਜਿਉਂ ਬੂੰਦੈ ਚਾਤਰਿਕ ਬਵੀਹਾਂ ਮੌਲਾ ਜਿਵੇਂ ਉਹ ਬੂੰਦ ਨੂੰ ਵੇਖ ਕੇ ਖਿੜਦਾ ਨਾ ਅੱਛਾ ਕਿੱਡਾ ਪਿਆਰਾ ਬਚਨ ਵਰਤੇ ਇੱਥੇ ਜਿਹੜਾ ਵਿਹਾਂ ਨਾ ਜੇ ਵਰਖਾ ਨਾ ਨਾ ਹੋਵੇ ਉਹ ਪਿਆਸਾ ਮਰ ਜੂ ਉਹਨੂੰ ਕਿਸੇ ਨੇ ਕਿਹਾ ਤੈਨੂੰ ਪਾਣੀ ਚਾਹੀਦਾ ਉਹ ਟੋਬੇ ਚੋਂ ਪੀ ਲੈ ਅ ਸਮੁੰਦਰ ਚ ਕਿੰਨਾ ਪਾਣੀ ਹੈ ਉਹ ਨਦੀਆਂ ਨਾਲੇ ਭਰੇ ਪਿਆ ਕਹਿੰਦਾ ਤੁਹਾਡੇ ਲਈ ਉਹ ਮੇਰੇ ਲਈ ਨਹੀਂ ਮੈਂ ਤਾਂ ਸਵਾਂਤੀ ਬੂੰਦ ਹੀ ਦੀਕਦਾ ਉਹ ਪਿਆਸਾ ਮਰ ਜੂ ਪਰ ਸਵਾਂਤੀ ਬੂੰਦ ਤੋਂ ਬਿਨਾਂ ਦੂਜੀ ਬੂੰਦ ਆ ਆਪਣੇ ਮੁਖ 'ਚ ਨਹੀਂ ਪਹੁੰਚਦਾ ਇਸ ਦਾ ਸਿੱਖ ਹੈ ਕਬੀਹਾ ਸਵਾਂਤੀ ਬੂੰਦ ਹੈ ਗੁਰੂ ਦੀ ਸਿੱਖਿਆ ਠੀਕ ਹੈ ਬੜੇ ਲੋਕ ਤਰ੍ਹਾਂ ਤਰ੍ਹਾਂ ਦੇ ਦੇਹਕਾਰੀ ਨੱਬੀ ਬੈਠੇ ਨੇ ਕਿਸੇ ਨੇ ਕਿਹਾ ਆ ਜਾ ਤੈਨੂੰ ਫਿਰ ਕਰਦਾ ਕਹਿੰਦਾ ਤੁਹਾਨੂੰ ਤੁਸੀਂ ਜਾਣ ਚੰਨ ਜਾਓ ਮੇਰੇ ਬਾਤ ਦੇ ਗੁਰੂ ਦੀ ਸਵੰਤੀ ਬੂਤ ਸਿੱਖਿਆ ਹੀ ਮੇਰੇ ਮੁਖ ਵਿੱਚ ਪਵੇਗੀ। ਯਾ ਕੋ ਤਾਂ ਸ੍ਰੀ ਗੁਰੂ ਰਾਮ ਸਾਹਿਬ ਜੀ। ਇਸ ਕਰਕੇ ਆਓ ਆਪਣੇ ਗੁਰੂ ਦੇ ਸ਼ਬਦ ਨੂੰ ਸਮਝੀਏ। ਗੁਰੂ ਦੀ ਵਿਚਾਰ ਨੂੰ ਜ਼ਿੰਦਗੀ ਚ ਲੈ ਕੇ ਆਈਏ ਤੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਜਿਸ ਮਾਲ ਦੇ ਲੜ ਲਾ ਕੇ ਗਏ ਨੇ ਆਗਿਆ ਪਈ ਆਕਾਲ ਕੀ ਸਭ ਸਿੱਖਣ ਕੋ ਹੁਕਮ ਹੈ। ਆਪ ਆਪਣੇ ਘਰਾਂ ਦੇ ਮਾਹੌਲ ਵਧੀਆ ਬਣਾਈਏ ਸਿੱਖੀ ਵਿਚਾਰ ਤਰ੍ਹਾਂ ਲੈ ਕੇ ਆਈਏ ਵਹਿਮਾਂ ਨੂੰ ਪਰਮਾਂ ਨੂੰ ਪਖੰਡਾ ਨੂੰ ਕਰਮ ਕਾਂਡਾਂ ਨੂੰ ਛੱਡ ਕੇ ਖੰਡੇ ਬਾਟੇ ਦੀ ਪੌ ਲੈ ਕੇ ਗੁਰੂ ਦੇ ਪੁੱਤ ਗੁਰੂ ਦੀਆਂ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ ਸਾਰਿਆਂ ਦਾ ਧੰਨਵਾਦ ਦਿਲ ਤੇ ਬਹੁਤ ਕਰਦਾ ਤੁਹਾਡੇ ਨਾਲ ਹੋਰ ਲੰਬੀਆਂ ਵਿਚਾਰਾਂ ਕਰੀਏ ਪਰ ਤੁਸੀਂ ਦਿਨੇ ਨਗਰ ਕੀਰਤਨ 'ਚ ਵੀ ਥਾਗੇ ਹੋਣੇ ਆ ਕੱਲ ਨੂੰ ਆਪਣੇ ਤਿੰਨ ਦੀਵਾਨ ਨੇ ਉਹਨਾਂ ਦੀਵਾਨਾਂ 'ਚ ਆਪਾਂ ਫਿਰ ਇਸੇ ਤਰ੍ਹਾਂ ਸਤਿਗੁਰ ਦੀ ਬਾਣੀ ਦੀਆਂ ਨਾਲ ਮਿਲ ਕੇ ਵਿਚਾਰਾਂ ਦੀ ਸਾਂਝ ਪਾਵਾਂਗੇ ਕੱਲ੍ਹ ਦੇ ਦੀਵਾਨਾਂ ਵਿੱਚ ਵੀ ਟਾਈਮ ਨਾਲ ਪਹੁੰਚਣ ਦਾ ਯਤਨ ਕਰਨਾ ਜੀ ਵਿਚਾਰਾਂ ਕਰਦੇ ਆਂ ਭੁੱਲਾਂ ਮੇਰੀਆਂ ਜੋ ਸ਼ਬਦ ਚੰਗੇ ਲੱਗੇ ਮੇਰੇ ਨਹੀਂ ਸਤਗੁਰ ਦੇ ਜਾਣ ਕੇ ਹਿਰਦੇ 'ਚ ਵਸਾਉਣੇ ਰੜ ਕੇ ਇੱਕ ਵਾਰ ਸਾਰੇ ਪੜੋ ਫਿਰ ਸਮਾਪਤੀ ਹੈ ਜੀ ਬਾਣੀ ਗੁਰੂ ਗੁਰੂ ਹੈ ਬਾਣੀ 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 ਬਾਣੀ ਗੁਰੂ ਗੁਰੂ ਹੈ ਵਿਚ ਬਾਣੀ ਅੰਮ੍ਰਿਤ ਸਾਰੇ ਵਿਚ ਬਾਣੀ ਅੰਮ੍ਰਿਤ ਸਾਰੇ गुरुबाणी बाी कह सेवक जान मान गुरी कह शिवक पर तख गुरु ने तारे परत गुरु ने एको ایک है पाईएको है एको है एको है पाईएको है एको है एको है पाईएको है साहिब मेरा एको है साहिब मेरा एको है বাণি গৌর একা বাণি গৌর শব্দ বিচার এক বিচার। ਕੋਟਾਨ ਕੋਡ ਸ਼ੁਕਰਾਨਾ ਹੈ ਅਕਾਲ ਪ੍ਰਭੂ ਵਾਹਿਗੁਰੂ ਜੀ ਦਾ ਉਸ ਮਾਲਕ ਨੇ અપਾਰ ਬਖਸ਼ਿਸ਼ ਕੀਤੀ ਹੈ ਤਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠ ਕੇ ਅੱਜ ਆਪਾਂ ਦੂਸਰੇ ਦੀਵਾਨ ਦੀ ਹਾਜ਼ਰੀ ਭਰੀ ਹੈ ਵਿਚਾਰਾ ਕਰਦਿਆਂ ਹੋਈਆਂ ਪੁੱਲਾਂ ਮੇਰੀਆਂ ਬਚਨ ਸਤਿਗੁਰ ਦੇ ਸਮਝ ਕੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਿਓ ਜੀ ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਗੱਜ ਕੇ ਆਖੋ ਸਾ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ